ਗੁਰੂ ਅਮਰਦਾਸ ਜੀ ਪ੍ਰੇਮੇ ਕੋਹੜੀ ਨੂੰ ਕਹਿੰਦੇ ਹਨ, ਪ੍ਰੇਮਿਆ ਓਏ ਪ੍ਰੇਮਿਆ। ਤਾਂ ਪ੍ਰੇਮਾ ਪਿੱਛੇ ਮੁੜ ਕੇ ਦੇਖਦਾ ਹੈ ਤਾਂ ਗੁਰੂ ਅਮਰਦਾਸ ਜੀ ਖੜੇ ਹੁੰਦੇ ਹਨ। ਤਾਂ ਗੁਰੂ ਅਮਰਦਾਸ ਜੀ ਉਸ ਨੂੰ ਕਹਿੰਦੇ ਹਨ ਕਿ ਅਸੀਂ ਤੇਰੀ ਤੀਹ ਸਾਲ ਉਡੀਕ ਕੀਤੀ ਹੈ ਤੇ ਤੂੰ ਤਿੰਨਾਂ ਦਿਨਾਂ ਵਿੱਚ ਹੀ ਅੱਕ ਗਿਆ ਤੇ ਸਾਨੂੰ ਮਿਹਣਾ ਮਾਰ ਦਿੱਤਾ ਹੈ। ਤਾਂ ਪ੍ਰੇਮਾ ਕਹਿੰਦਾ ਹੈ ਕਿ ਹੈ ਮਹਾਰਾਜ, ਤੀਹ ਸਾਲ? ਗੁਰੂ ਸਾਹਿਬ ਕਹਿੰਦੇ ਹਨ ਕਿ ਹਾਂ, ਜਦੋਂ ਤੇਰਾ ਜਨਮ ਹੋਇਆ ਸੀ ਉਦੋਂ ਤੋਂ ਹੀ ਤੇਰਾ ਬਾਬੇ ਨਾਨਕ ਦੇ ਦਰ ਉੱਤੇ ਆਉਣਾ ਲਿਖਿਆ ਗਿਆ ਸੀ, ਪਰ ਤੈਨੂੰ ਇੱਥੋਂ ਤੱਕ ਪਹੁੰਚਦੇ ਪਹੁੰਚਦੇ ਤੀਹ ਸਾਲ ਦਾ ਸਮਾਂ ਲੱਗ ਗਿਆ। ਪਰ ਹੁਣ ਜੇਕਰ ਤੂੰ ਗੁਰੂ ਨਾਨਕ ਦੇ ਘਰ ਆ ਗਿਆ ਹੈ ਤਾਂ ਤੇਰਾ ਆਉਣਾ ਪ੍ਰਵਾਨ ਹੋਇਆ, ਹੁਣ ਤੇਰਾ ਇਹ ਕੋੜ੍ਹ ਵੀ ਜਲਦੀ ਠੀਕ ਹੋ ਜਾਵੇਗਾ। ਗੁਰੂ ਅਮਰਦਾਸ ਜੀ ਭਾਈ ਗੁਰਦਾਸ ਜੀ ਨੂੰ ਬਾਉਲੀ ਸਾਹਿਬ ਤੋਂ ਜਲ ਲਿਆ ਕੇ ਪ੍ਰੇਮੇ ਕੋਹੜੀ ਨੂੰ ਇਸ਼ਨਾਨ ਕਰਵਾਉਣ ਵਾਸਤੇ ਕਹਿੰਦੇ ਹਨ ਤੇ ਨਾਲ ਹੀ ਕਹਿੰਦੇ ਹਨ ਕਿ ਇਸ ਨੂੰ ਬਾਣੀ ਦਾ ਜਾਪ ਕਰਵਾਇਆ ਜਾਵੇ। ਭਾਈ ਗੁਰਦਾਸ ਜੀ ਪ੍ਰੇਮੇ ਕੋਹੜੀ ਨੂੰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਦਾ ਜਾਪ ਕਰਨ ਲਈ ਕਹਿੰਦੇ ਹਨ। ਨਿਤ ਪ੍ਰਤੀ ਦਿਨ ਉਸ ਨੂੰ ਬਾਉਲੀ ਸਾਹਿਬ ਦੇ ਜਲ ਨਾਲ ਇਸ਼ਨਾਨ ਕਰਵਾਇਆ ਜਾਂਦਾ ਹੈ। ਪ੍ਰੇਮਾ ਕੋਹੜੀ ਮੂਲ ਮੰਤਰ ਦਾ ਪਾਠ ਕਰਦਾ ਰਹਿੰਦਾ ਹੈ। ਦੇਖਦੇ ਹੀ ਦੇਖਦੇ ਕੁਝ ਹੀ ਦਿਨਾਂ ਵਿੱਚ ਪ੍ਰੇਮਾ ਕੋਹੜੀ ਐਨ ਨਵਾਂ ਨਰੋਇਆ ਹੋ ਜਾਂਦਾ ਹੈ। ਠੀਕ ਹੋ ਜਾਣ ਤੋਂ ਬਾਅਦ ਪ੍ਰੇਮਾ ਕੋਹੜੀ ਆਪਣੇ ਆਪ ਨੂੰ ਗੁਰੂ ਘਰ ਨੂੰ ਸਮਰਪਿਤ ਕਰ ਦਿੰਦਾ ਹੈ ਤੇ ਗੋਇੰਦਵਾਲ ਸਾਹਿਬ ਵਿਖੇ ਰਹਿ ਕੇ ਹੀ ਸੇਵਾ ਕਰਨੀ ਆਰੰਭ ਕਰ ਦਿੰਦਾ ਹੈ।